ਪੂਰਾ ਪੰਜਾਬ ਹੜਾਂ ਦੀ ਮਾਰ ਚੱਲ ਰਿਹਾ ਹੈ ਤੇ ਉੱਥੇ ਹਜੇ ਤੱਕ ਕੇਂਦਰ ਸਰਕਾਰ ਨੇ ਕੋਈ ਵੀ ਪੰਜਾਬ ਦੇ ਵਿੱਚ ਆ ਕੇ ਸਾਰ ਨਹੀਂ ਲਈ ਤੇ ਜਿਸ ਤੋਂ ਬਾਅਦ ਉੱਥੇ ਹੀ ਪੰਜਾਬੀ ਸਰਕਾਰਾਂ ਤੋਂ ਆਸ ਜਿਹੜੀ ਕਿ ਉਹਨਾਂ ਦੀ ਟੁੱਟ ਚੁੱਕੀ ਹੈ ਤੇ ਹੁਣ ਡੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਇਹ ਬਿਆਨ ਦਿੱਤੇ ਨੇ ਤੇ ਉੱਥੇ ਹੀ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਕਿ ਆਖੇ ਉਹਨਾਂ ਨੇ ਇੱਕ ਵਾਰ ਵੀ ਸਾਰ ਨਹੀਂ ਲਈ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਟਵੀਟ ਕੀਤੇ ਜਾਂਦੇ ਨੇ ਤੇ ਜਦ ਕਿ ਉਹਨਾਂ ਨੂੰ ਪਤਾ ਹੈ ਕਿ ਪੂਰਾ ਪੰਜਾਬ ਤਰਾਤਰਾ ਹੋ ਰਿਹਾ ਹੈ ਪਰੰਤੂ ਹਜੇ ਤੱਕ ਪੰਜਾਬੀਆਂ ਦੀ ਆਖੇ ਇੱਕ ਵਾਰ ਵੀ ਕੇਂਦਰ ਸਰਕਾਰ ਨੇ ਜਿਹੜੀ ਕਿ ਸਾਰ ਨਹੀਂ ਲਈ ਡੱਲੇਵਾਲ ਦਾ ਹੋਰ ਕੀ ਕੁਝ ਕਹਿਣਾ ਆਓ ਤੁਹਾਨੂੰ ਮંત્રી ਨੇ ਇੱਕ ਟਵੀਟ ਕਰਕੇ ਅਫਗਾਨਿਸਤਾਨ ਦੇ ਅੰਦਰ ਜਿਹੜੇ ਲੋਕ ਉਚਾਲ ਦੇ ਨਾਲ ਪ੍ਰਭਾਵਿਤ ਹੋਏ ਨੇ ਮਰੇ ਨੇ ਉਹਨਾਂ ਬਾਰੇ ਤਾਂ ਚਿੰਤਾ ਪ੍ਰਗਟ ਕੀਤੀ ਹੈ ਉਹਨਾਂ ਬਾਰੇ ਅਰਦਾਸ ਕੀਤੀ ਹੈ ਲੇਕਿਨ ਪੰਜਾਬ ਦੇ ਅੰਦਰ ਪਿਛਲੇ 10 ਦਿਨ ਤੋਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕ ਤਰਾਪਰਾ ਕਰ ਰਹੇ ਨੇ ਘਰਾਂ ਦੇ ਘਰ ਰੁੜ ਰਹੇ ਨੇ ਲੋਕਾਂ ਦੇ ਜਾਨਵਰ ਰੁੜ ਗਏ ਲੋਕਾਂ ਦੇ ਪਰਿਵਾਰਾਂ ਦੇ ਜੀ ਰੁੜ ਗਏ ਉਹਦੇ ਤੇ ਅੱਜ ਤੱਕ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ ਕੋਈ ਬਿਆਨ ਨਹੀਂ ਆਇਆ ਮੈਂ ਹੈਰਾਨ ਹੈ ਕਿ ਪ੍ਰਧਾਨ ਮੰਤਰੀ ਜੀ ਤੁਸੀਂ ਪੰਜਾਬ ਦੇ ਪ੍ਰਧਾਨ ਮੰਤਰੀ ਨਹੀਂ ਹੋ ਤੁਸੀਂ ਕੀ ਕੱਲੇ ਬਾਕੀ ਸੂਬਿਆਂ ਦੇ ਪ੍ਰਧਾਨ ਮੰਤਰੀ ਹੋ ਜਾਂ ਸਿਰਫ ਇਸ ਲਈ ਪ੍ਰਧਾਨ ਮੰਤਰੀ ਹੋ ਕਿ ਤੁਸੀਂ ਅਦਰ ਕੰਟਰੀ ਦੇ ਅੰਦਰ ਕਿਤੇ ਕੋਈ ਘਟਨਾ ਵਾਪਰਦੀ ਹੋ ਉਹਦੇ ਲਈ ਤਾਂ ਆਪਾਂ ਚਿੰਤਤ ਆਂ ਲੇਕਿਨ ਆਪਣੇ ਹੀ ਦੇਸ਼ ਦੇ ਅੰਦਰ ਕਿਸਾਨ ਰੁੜਗੇ ਨੇ ਕਿਸਾਨ ਡੁੱਬ ਗਏ ਨੇ ਲੋਕ ਡੁੱਬ ਗਏ ਮੈਂ ਕੱਲੇ ਕਿਸਾਨਾਂ ਦੀ ਗੱਲ ਨਹੀਂ ਕਰਦਾ ਜਿਹੜਾ ਐਡਾ ਵੱਡਾ ਖੇਤਰ ਸੱਤ ਅੱਠ ਜ਼ਿਲ੍ਹੇ ਜਿਹੜੇ ਪ੍ਰਭਾਵਿਤ ਹੋ ਗਏ ਨੇ ਉਹਨਾਂ ਜ਼ਿਲ੍ਹਿਆਂ ਦੀ ਅੱਜ ਤੱਕ ਰਸਾਰ ਨਹੀਂ ਲਈ ਗਈ ਸਾਡੀ ਸਰਕਾਰ ਵੱਲੋਂ ਬੜੇ ਦੁੱਖ ਦੀ ਗੱਲ ਹੈ ਕੀ ਕੀ ਲੋਕ ਇਹ ਮੰਨ ਲੈਣ ਕਿ ਸਾਨੂੰ ਸਾਡੀ ਕੇਂਦਰ ਸਰਕਾਰ ਪੰਜਾਬ ਨੂੰ ਭਾਰਤ ਦਾ ਹਿੱਸਾ ਨਹੀਂ ਮੰਨਦੀ ਕਿ ਪੰਜਾਬ ਦੇ ਲੋਕਾਂ ਦੀ ਬਾਹ ਫੜਨਾ ਕੇਂਦਰ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਜਿਹੜਾ ਕੇਂਦਰ ਪੰਜਾਬ ਦੇ ਜਿਹੜਾ ਪਾਣੀਆਂ ਦਾ ਸਿਸਟਮ ਜਿਹੜਾ ਸਾਡੇ ਕੋਲੇ ਸੀ ਕਦੇ ਕੰਟਰੋਲ 'ਚ ਸੀ ਉਹਨੂੰ ਆਪਣੇ ਕੰਟਰੋਲ 'ਚ ਤਾਂ ਲਜਾਣ ਲਈ ਕਿੰਨਾ ਤਤਪਰ ਹੋਇਆ ਇੱਥੇ ਫੋਰਸਾਂ ਲਾ ਦਿੱਤੀਆਂ ਗਈਆਂ ਤਾਂ ਫਿਰ ਇਹਦਾ ਮਤਲਬ ਇਹ ਕੱਢਿਆ ਜਾ ਸਕਦਾ ਹੈ ਕਿ ਸੱਚੀ ਨੂੰ ਫਿਰ ਇਹ ਜਿਹੜਾ ਲੋਕ ਅੱਜ ਕਹਿ ਰਹੇ ਨੇ ਲੋਕ ਜਿਹੜਾ ਖਦਸਾ ਜਾਰ ਕਰ ਰਹੇ ਨੇ ਕਿ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਟਰੋਲ ਆਪਣੇ ਹੱਥਾਂ ਦੇ ਵਿੱਚ ਲੈ ਕੇ ਜਾਣ ਕੇ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ ਵੀ ਕਿਤੇ ਇਹ ਗੱਲ ਸੱਚ ਤਾਂ ਨਹੀਂ ਅੱਜ ਵਾਲੀ ਗੱਲ ਜਿਹੜੀ ਸਾਡੇ ਪ੍ਰਧਾਨ ਮੰਤਰੀ ਦੀ ਇਹ ਸਪਸ਼ਟ ਕਰਦੀ ਹੈ ਕਿ ਪੰਜਾਬ ਪ੍ਰਤੀ ਕੋਈ ਸੰਜੀਦਗੀ ਨਹੀਂ ਔਰ ਅਫਗਾਨਿਸਤਾਨ ਪ੍ਰਤੀ ਇਹਨਾਂ ਫਿਕਰਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਔਰ ਦੂਸਰੀ ਗੱਲ ਮੈਂ ਇਹ ਕਹਿਣੀ ਚਾਹਣਾ ਹੈ ਕਿ ਸਾਡੇ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਚੋਹਾਂਜੀ ਦਾ ਇੱਕ ਬਿਆਨ ਮੈਂ ਪੜ੍ਹ ਰਿਹਾ ਸੀ ਕਿਤੇ ਇਹ ਆਇਆ ਕਿ ਅਸੀਂ ਪੰਜਾਬ ਦਾ ਦੌਰਾ ਕਰਾਂਗੇ ਮੰਤਰੀ ਜੀ ਅੱਜ ਦੇ ਦੌਰੇ ਦੀ ਲੋੜ ਹੈ ਕੀ ਅਜ ਤੁਹਾਨੂੰ ਲੱਗਦਾ ਹੈ ਕਿ ਦੌਰਾ ਕੀਤੇ ਬਿਨਾ ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲ ਰਹੀ ਕੀ ਤੁਹਾਨੂੰ ਤੁਹਾਡੀਆਂ ਇੰਟੈਲੀਜੈਂਸੀਆਂ ਦੱਸ ਨਹੀਂ ਰਹੀਆਂ ਕਿ ਪੰਜਾਬ ਡੁੱਬ ਗਿਆ ਪੰਜਾਬ ਦੇ 7-8 ਜ਼ਿਲ੍ਹੇ ਡੁੱਬ ਗਏ ਇਹਦਾ ਵਰਲਡ ਦੇ ਵਿੱਚ ਰੌਲਾ ਪੈ ਗਿਆ ਜੀ ਇੱਥੇ ਦੌਰਾ ਕਰਨ ਆਉਣਾ ਵੀ ਕਿਤੇ ਇੱਕ ਐ ਨਹੀਂ ਲੱਗਦਾਗਾ ਕਿ ਕੇਵਲ ਇੱਕ ਖਬਰ ਬਣਾਉਣ ਵਾਸਤੇ ਆ ਰਹੇ ਆ ਜੇਕਰ ਸੱਚੀਓ ਇਮਾਨਦਾਰੀ ਨਾਲ 50% ਕੁਸ਼ਰਤਾ ਪਰ ਗਈ ਕੇਂਦਰ ਨੂੰ ਲਗਾਓ ਹੈ ਕੇਂਦਰ ਦੇ ਅੰਦਰ ਕੋਈ ਰਹਿਮ ਆਉਂਦਾ ਪੰਜਾਬ ਪ੍ਰਤੀ ਤਾਂ ਕੇਂਦਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਰੰਤ ਤੁਰੰਤ ਉਹਨਾਂ ਲੋਕਾਂ ਦੀ ਮਦਦ ਕਰਨ ਦੇ ਲਈ ਉਹਨਾਂ ਦੇ ਘਰ ਪਾਉਣ ਲਈ ਪੈਸਾ ਪ੍ਰੋਵਾਈਡ ਕਰਾਵੇ ਪੰਜਾਬ ਨੂੰ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਰੁੜ ਗਈਆਂ ਉਹਨਾਂ ਲਈ ਪੈਸਾ ਪ੍ਰੋਵਾਈਡ ਕਰਵਾਵੇ ਕਿਉਂਕਿ ਜ਼ਮੀਨਾਂ ਦੇ ਉੱਤੇ ਦੁਬਾਰਾ ਵੱਡੀ ਪੱਧਰ ਦੇ ਉੱਤੇ ਖਰਚੇ ਹੋ ਕੇ ਇਹਨਾਂ ਦੇ ਵਾਹੀ ਯੋਗ ਬਣਾਉਣ ਉਹਦੇ ਲਈ ਪੈਸਾ ਪ੍ਰੋਵਾਈਡ ਕਰਵਾਵੇ ਔਰ ਜਿਹੜੀਆਂ ਫਸਲਾਂ ਮਰ ਗਈਆਂ ਨੇ ਉਹ ਲੋਕ ਕਿੱਥੋਂ ਖਾਣਗੇ ਜਿਹੜੀ ਹਾੜੀ ਦਾ ਨਾਜ ਰੱਖਿਆ ਵਾ ਸੀ ਉਹ ਵੀ ਗਵਾ ਉਹਨਾਂ ਦਾ ਪਾਣੀ ਨਾਲ ਰੁੜ ਗਿਆ ਤੇ ਫਸਲਾਂ ਵੀ ਡੁੱਬ ਕੇ ਮਰ ਗਈਆਂ ਪਰ ਬਿਲਕੁਲ ਵਿਚਾਰੇ ਇੱਕ ਅੱਜ ਭਿਖਾਰੀਆਂ ਦੀ ਸਿਚੁਏਸ਼ਨ 'ਚ ਆ ਗਏ ਨੇ ਲੋਕਾਂ ਦੇ ਹੱਥਾਂ ਮੰਨੀ ੜੀਕਦੇ ਨੇ ਕਿ ਕੋਈ ਸਾਡੇ ਲਈ ਰੋਟੀ ਲੈ ਕੇ ਆਏਗਾ ਫਿਰ ਅਸੀਂ ਰੋਟੀ ਖਾਵਾਂਗੇ ਅਸੀਂ ਲਗਾਤਾਰ ਦੇਖ ਰਹੇ ਹਾਂ ਅਗਰ ਇਹ ਆਇਆ ਤਾਂ ਬੜੇ ਦੁੱਖ ਦੀ ਗੱਲ ਹੈ ਕਿ ਸਾਡੀ ਸਰਕਾਰ ਸਾਡੇ ਲੋਕਾਂ ਪ੍ਰਤੀ ਕਿੰਨੀ ਗੰਧੀਦਾ ਨਜ਼ਰ ਆ ਰਹੀ ਹੈ ਬੜਾ ਹੀ ਦੁੱਖ ਹੋਇਆ ਪ੍ਰਧਾਨ ਮੰਤਰੀ ਜੀ ਦਾ ਅੱਜ ਟਵੀਟ ਜਦੋਂ ਪੜਿਆ ਜਦੋਂ ਪਤਾ ਲੱਗਿਆ ਕਿ ਪ੍ਰਧਾਨ ਮੰਤਰੀ ਜੀਆ ਨੇ ਬੜੀ ਸੰਜੀਦਗੀ ਦਿਖਾਈ ਹੈ ਅਫਗਾਨਿਸਤਾਨ ਪ੍ਰਤੀ ਪਰ ਆਇਆ ਲੱਗਿਆ ਕਿ ਜਿਵੇਂ ਪੰਜਾਬ ਪ੍ਰਤੀ ਤੇ ਪ੍ਰਧਾਨ ਮੰਤਰੀ ਜੀ ਨੂੰ ਪਤਾ ਹੀ ਨਾ ਹੋਵੇ ਕਿ ਸਾਡੇ ਆਪ ਦੇ ਦੇਸ਼ ਦੇ ਅੰਦਰ ਪੰਜਾਬ ਪੰਜਾਬ ਦੇ ਲੋਕ ਆ ਜਿਹੜੇ ਉਹ ਕਿੰਨੇ ਪੀੜਤ ਨੇ ਕਿਵੇਂ ਤਰਾ-ਤਰਾ ਹੋ ਰਿਹਾ ਹੈ ਦੇਸ਼ ਪੂਰਾ ਪੰਜਾਬ ਦੀ ਲੋਕਾਂ ਦੀ ਹਮਾਇਤ ਹਮਾਇਤ ਦੇ ਵਿੱਚ ਮਦਦ ਦੇ ਵਿੱਚ ਉਤਰਿਆ ਹੋਇਆ ਹੈ ਔਰ ਹਰਿਆਣੇ ਵਾਲੇ ਵੀਰਾਂ ਦਾ ਮੈਂ ਧੰਨਵਾਦ ਕਰਨਾ ਚਾਹਾਂਗਾ ਕਿ ਅੱਜ ਬਹੁਤ ਸਾਰੀਆਂ ਟਰਾਲੀਆਂ ਹਰਿਆਣੇ ਤੋਂ ਚੱਲ ਕੇ ਵੱਖ-ਵੱਖ ਇਲਾਕਿਆਂ ਤੋਂ ਚੱਲ ਕੇ ਪੰਜਾਬ ਵੱਲ ਲੋਕਾਂ ਦੀ ਮਦਦ ਕਰਨੇ ਆ ਉਹਨਾਂ ਦਾ ਮੈਂ ਸਦਾ ਧੰਨਵਾਦ ਕਰਦਾ ਹਾਂ ਦਿਲੋਂ ਤੇ ਸਾਡੇ ਸਰਕਾਰ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਦੌਰਿਆਂ ਵਾਲੀਆਂ ਗੱਲਾਂ ਨੂੰ ਛੱਡिए ਆਪਾਂ ਆਪਾਂ ਲੋਕਾਂ ਲਈ ਤੁਰੰਤ ਰਾਹਤ ਪੈਕੇਜ ਅਨਾਉਂਸ ਕਰਿਏ ਤਾਂ ਕਿ ਇਹ ਜਿਹੜੇ 8 ਜ਼ਿਲ੍ਹੇ ਪ੍ਰਭਾਵਿਤ ਹੋ ਗਏ ਬਰਬਾਦ ਹੋ ਗਏ ਮੈਨੂੰ ਲੱਗਦਾ ਹੁਣ ਤਾਂ 8 ਵੀ ਨਹੀਂ ਰਹਿਣੇ ਆ ਥੋੜੇ ਸਮੇਂ ਦੇ ਵਿੱਚ ਜਿਹੜਾ ਹਾਲਾਤ ਬਣਦਾ ਜਾ ਰਿਹਾ ਹੈ ਬਾਕੀ ਸਾਰੇ ਦਾ ਸਾਰਾ ਪੰਜਾਬ ਇਸ ਲਪੇਟ ਦੇ ਵਿੱਚ ਆ ਜਾਣੇ